ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਇੱਕ ਨਵੇਂ ਵਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਆ, ਦਿਨ ਹੈਗਾ ਜੀ ਐਤਵਾਰ ਦਾ, ਤੇ ਬੱਚੇ ਅੱਜ ਘਰ ਹੀ ਸੀ, ਬੱਚਿਆਂ ਨੂੰ ਛੁੱਟੀ ਹੈਗੀ। ਤੇ ਇੱਥੇ ਮੈਂ ਲੱਗੀ ਹੋਈ ਸੀ ਜੀ ਸਾਹਿਬ ਜੀ ਦਾ ਖਾਣਾ ਬਣਾਉਣ, ਬ੍ਰੇਕਫਾਸਟ, ਤੇ ਨਾਲ ਹੀ ਉਹਨਾਂ ਦਾ ਟਿਫਨ ਪੈਕ ਕਰਨਾ ਸੀ, ਲੰਚ ਉਹਨਾਂ ਦਾ ਉਹ ਬਣਾ ਰਹੀ ਸੀ। ਤੇ ਬਸ ਜੀ ਬੱਚੇ ਅੱਜ ਥੋੜ੍ਹਾ ਜਿਹਾ ਜਲਦੀ ਉੱਠ ਖੜ੍ਹੇ। ਇੱਦਾਂ ਹੁੰਦਾ ਨਾ, ਜਿਸ ਦਿਨ ਤਾਂ ਇਹਨਾਂ ਨੇ ਸਕੂਲ ਜਾਣਾ ਹੁੰਦਾ ਉਸ ਦਿਨ ਤਾਂ ਲੇਟ ਹੋ ਜਾਂਦੇ, ਯਾਨੀ ਕਿ ਕਹਿ ਕਹਿ ਕੇ ਉਠਾਉਣਾ ਪੈਂਦਾ। ਤੇ ਪਰ ਜਿਸ ਦਿਨ ਛੁੱਟੀ ਹੋਵੇ ਹੈ ਨਾ, ਮਾਰਨਿੰਗ ਆਪਣੇ ਆਪ ਹੀ ਉੱਠ ਜਾਂਦੇ ਆ, ਪਤਾ ਨਹੀਂ ਹੈ ਨਾ ਚਾਅ ਹੁੰਦਾ ਵੀ ਅੱਜ ਛੁੱਟੀ ਆ ਆਪਾਂ ਨੂੰ। ਤੇ ਹਾਂਜੀ, ਇੱਥੇ ਮੈਂ ਬਾਹਰ ਦੇਖ ਰਹੀ ਸੀ, ਉੱਧਰ ਬੱਚੇ ਪਾਣੀ ਦੇ ਰਹੇ ਸੀ ਬੂਟਿਆਂ ਨੂੰ, ਨਾਲ ਨਾਲ ਮੇਰੀ ਉਹਨਾਂ 'ਚ ਨਿਗਾਹ ਸੀਗੀ। ਤੇ ਬਸ ਜੀ ਇੱਥੇ ਰੋਟੀ ਪਾਣੀ ਲੱਗੀ ਹੋਈ ਸੀ ਬਣਾਉਣ, ਸਾਹਿਬ ਜੀ ਦੇ ਖਾਣਾ ਹੀ ਆ ਇਹ ਇਕੱਲਾ, ਤੇ ਅਸੀਂ ਆਪਣੀ ਬੱਚੇ ਵੀ ਤੇ ਪਾਪਾ ਜੀ ਜਦੋਂ ਖਾਣੀ ਹੋਈ ਉਦੋਂ ਬਾਅਦ ਵਿੱਚ ਹੀ ਬਣਾਵਾਂਗੇ। ਤੇ ਹਾਂਜੀ, ਇੱਥੇ ਰੋਟੀ ਪਾਣੀ ਆਪਣਾ ਹੋ ਗਿਆ ਸੀਗਾ। ਇੱਥੇ ਮੈਂ ਝਾੜੂ ਲਗਾਉਣ ਲੱਗੀ, ਮੈਂ ਕਿਹਾ ਚਲੋ ਉੱਪਰੋਂ ਵੀ ਆਪਣੀ ਸਾਰੀ ਡਸਟਿੰਗ ਹੋ ਗਈ ਸੀ, ਤੇ ਝਾੜੂ ਲਗਾਉਣ ਲੱਗੀ। ਮੈਂ ਕਿਹਾ ਵੀ ਪਹਿਲਾਂ ਮੈਂ ਅੱਜ ਨੀਚੇ ਤੋਂ ਵੀ ਸਾਰਾ ਸਾਫ਼ ਕਰ ਹੀ ਦੇਵਾਂ, ਕਈ ਦਿਨ ਹੋ ਗਏ ਸੀ ਮੇਰੇ ਤੋਂ ਸਾਫ਼ ਨਹੀਂ ਸੀ ਹੋਇਆ ਇੱਥੋਂ। ਵੈਸੇ ਤਾਂ ਜੀ ਨੀਚੋਂ ਝਾੜੂ ਆਪਾਂ ਹੈ ਨਾ ਲਗਾ ਹੀ ਦਿੰਦੇ ਹਾਂ, ਪਰ 3 ਤੋਂ 4 ਦਿਨ ਹੋ ਗਏ ਸੀ ਮੇਰੇ ਤੋਂ ਡੀਪਲੀ ਨਹੀਂ ਸੀ ਸਫਾਈ ਹੋਈ ਹੈਗੀ। ਜਦੋਂ ਆਪਾਂ 3-4 ਦਿਨ ਹੈ ਨਾ ਕਿਸੇ ਵੀ ਚੀਜ਼ ਨੂੰ ਨਾ ਛੇੜੀਏ ਤਾਂ ਹੈ ਨਾ ਮੈਸੀ ਜਿਹਾ ਹੋ ਜਾਂਦਾ, ਤੇ ਬਾਕੀ ਨਾ ਇੱਦਾਂ ਲੱਗਦਾ ਵੀ ਜਿਵੇਂ ਭਰਿਆ ਭਰਿਆ ਜਿਹਾ ਹੋਵੇ ਸਾਰਾ ਕੁਛ। ਅੱਜ ਮੇਰੇ ਤੋਂ ਚੰਗੀ ਤਰ੍ਹਾਂ ਮੈਂ ਕਿਹਾ ਝਾੜੂ ਲਗਾ ਕੇ ਆਪਾਂ ਇੱਥੇ ਪੋਚਾ ਲਗਾ ਦਿੰਦੇ ਹਾਂ ਵੀ ਸਾਫ਼ ਹੋ ਜੂ ਬਿਲਕੁਲ ਹੀ। ਤੇ ਚਲੋ ਇੱਕ ਵਾਰੀ ਨਾਲੇ ਆਪਣਾ ਹੱਥ ਫਿਰ ਜੂ। ਹੁਣ ਕੁਛ ਮੌਸਮ ਵੀ ਇੱਦਾਂ ਦਾ ਆ ਰਿਹਾ ਨਾ, ਜਿਵੇਂ ਕੱਚੀ ਜਿਹੀ ਰੁੱਤ ਕਹਿ ਦਿੰਦੇ ਆ ਵੀ ਉਹ ਆ ਰਹੀ ਆ ਹੈ ਨਾ, ਨੀਚੇ ਕੀੜੇ ਮਕੌੜਿਆਂ ਦਾ ਪਤਾ ਹੀ ਨਹੀਂ ਹੁੰਦਾ ਨਾ ਵੀ ਕਿਹੜੀ ਚੀਜ਼ ਹੋਵੇ। ਅਸੀਂ ਰਾਤ ਸਬਜ਼ੀਆਂ ਲਸਣ ਲੈ ਕੇ ਆਏ ਸੀਗੇ, ਉਹ ਪਏ ਸੀ ਟੋਕਰੀ 'ਚ। ਤੇ ਬਾਕੀ ਜੀ ਸਾਗ ਵਾਲਾ ਮੇਰਾ ਪਤੀਲਾ, ਹੁਣ ਤਾਂ ਇਹਨੂੰ ਆਪਾਂ ਸਾਂਭ ਹੀ ਦਿੰਦੇ ਹਾਂ, ਕਿਉਂਕਿ ਹੁਣ ਤਾਂ ਸਾਗ ਜੇ ਬਣਾਵਾਂਗੇ ਤਾਂ ਕੁੱਕਰ 'ਚ ਹੀ ਬਣੂਗਾ। ਤੇ ਫਿਰ ਮੈਂ ਇਹਨੂੰ ਚੱਕ ਕੇ ਹੁਣ ਸਾਂਭ ਹੀ ਦਊਂਗੀ। ਤੇ ਲਓ ਜੀ, ਸਾਰਾ ਸਮਾਨ ਇੱਧਰ ਉੱਧਰ ਕਰਕੇ ਮੈਂ ਪੋਚਾ ਲਗਾ ਤਾ। ਤੇ ਜਿਹੜੇ ਹੁਣ ਮੈਂ ਟੇਬਲ ਹੇਠਾਂ ਲਗਾ ਰਹੀ ਹਾਂ, ਉਹਦੇ ਵੀ ਆਪਣੇ ਪਏ ਨੇ ਅਚਾਰ ਵਾਲੇ ਡਿੱਬੇ, ਤੇ ਉਹ ਮੈਂ 2 ਦਿਨ ਪਹਿਲਾਂ ਹੀ ਚੰਗੀ ਤਰ੍ਹਾਂ ਸਾਫ਼ ਕਰਤੇ ਸੀ, ਕੱਪੜਾ ਮਾਰ ਕੇ ਉਹਨਾਂ ਨੂੰ ਸਾਫ਼ ਕਰਕੇ ਰੱਖਤਾ ਸੀਗਾ। ਤੇ ਮੈਂ ਕਿਹਾ ਅੱਜ ਉਹਨਾਂ ਨੂੰ ਨਹੀਂ ਚਲੋ ਛੇੜਦੀ ਵੀ ਆਪਾਂ ਇੱਦਾਂ ਹੀ ਸਾਰਾ ਸਾਫ਼ ਕਰ ਦਿੰਦੇ ਹੈਗੇ। ਤੇ ਹਾਂਜੀ, ਇੱਥੇ ਜਿਹੜੀ ਟੋਕਰੀ ਪਈ ਸੀ ਨਾ, ਉਹ ਨੀਚੇ ਤੋਂ ਜਰ ਜੇ ਗਈ ਸੀ। ਮੈਂ ਕਿਹਾ ਚਲੋ ਆਪਾਂ ਇਹਨੂੰ 2 ਰੈਕ ਬਣਵਾ ਲੈਂਦੇ ਬੇਟੇ, ਤੀਜਾ ਹੈ ਨਾ ਵੀ ਉਹਨੂੰ ਕਟਵਾ ਦਿੰਦੇ ਹਾਂ, ਨੀਚੋਂ ਜਰੀ ਪਈ ਆ ਹੈ ਨਾ, ਵੀ ਖਿਲਾਰਾ ਜਿਹੀ ਪੈਂਦਾ ਉਹਦੇ ਨਾਲ ਜਦੋਂ ਜਰ ਜਿਹੀ ਲਹੀ ਜਾਵੇ ਹੈ ਨਾ, ਰੰਗ ਰੁੰਗ ਜਿਹਾ। ਤੇ ਹਾਂਜੀ, ਇਹ ਵਾਲੀ ਟੋਕਰੀ ਵੈਸੇ ਤਾਂ ਮੈਂ ਲਈ ਸੀ ਸਬਜ਼ੀਆਂ ਵਾਸਤੇ, ਪਰ ਇਹ ਨਾ ਜਿਹੜੀ ਇਹਦੀ ਜਾਲੀ ਆ ਨਾ ਇੰਨੀ ਜ਼ਿਆਦਾ ਉਹ ਆ ਗਈ, ਬਿਰਲੀ ਜਿਹੀ ਆ ਵੀ ਹੈ ਨਾ, ਕੋਈ ਵੀ ਚੀਜ਼ ਰੱਖਦੇ ਜਿਵੇਂ ਹੈ ਨਾ ਪਿਆਜ਼ ਵਗੈਰਾ ਰੱਖਦੇ, ਆਲੂ ਹੈ ਨਾ ਜਿਹੜੇ ਛੋਟੇ ਹੁੰਦੇ ਨੇ ਨੀਚੇ ਹੋ ਜਾਂਦੇ ਆ। ਤੇ ਮੈਂ ਇਹਨੂੰ ਇੱਦਾਂ ਹੀ ਬਸ ਯੂਜ਼ ਕੀਤਾ ਹੋਇਆ। ਹੁਣ ਸੋਚ ਰਹੀ ਹਾਂ ਵੀ ਹੈ ਨਾ ਵੀ ਕੋਈ ਯਾਨੀ ਕਿ ਪੋਲੀਥੀਨ ਵਗੈਰਾ ਵਿਛਾ ਕੇ ਇਹਦੇ ਵਿੱਚ ਰੱਖ ਦਿਆ ਕਰਾਂ। ਵੈਸੇ ਮੈਂ ਜਿਹੜੇ ਵੀ ਪਿਆਜ਼ ਵਗੈਰਾ ਰੱਖਣੇ ਹੁੰਦੇ ਆ, ਮੈਂ ਬੈਕ ਸਾਈਡ ਟੋਕਰੀਆਂ ਰੱਖੀਆਂ ਹੋਈਆਂ ਨੇ ਵੀ ਉੱਥੇ ਹੀ ਰੱਖ ਦਿੰਦੀ ਹਾਂ, ਕਿਉਂਕਿ ਕਿਚਨ ਛੋਟਾ ਹੁੰਦਾ, ਨਹੀਂ ਤਾਂ ਖਿਲਾਰਾ ਜਿਹਾ ਜ਼ਿਆਦਾ ਪੈ ਜਾਂਦਾ ਇੱਥੇ। ਜਦੋਂ ਆਪਾਂ ਨੂੰ ਲੋੜ ਹੁੰਦੀ ਆ ਆਪਾਂ ਉੱਥੋਂ ਚੱਕ ਲਿਆਉਂਦੇ ਆਂਗੇ।
ਅਤੇ ਹਾਂਜੀ, ਇੱਥੇ ਮੇਰੇ ਕਿਚਨ ਦੇ ਸਾਰੇ ਕੰਮ ਹੋ ਗਏ ਸੀ, ਝਾੜੂ ਵੀ ਆਪਾਂ ਨੇ ਲਗਾ ਤਾ ਸੀ। ਇੱਥੇ ਮੈਂ ਲੱਗੀ ਸੀ ਜੀ ਪੋਚਾ ਲਗਾਉਣ ਅਤੇ ਬੇਟੀ ਲੱਗੀ ਹੋਈ ਹੈ ਜੀ ਆਪਣੀ ਫਰਿੱਜ ਸਾਫ਼ ਕਰਨਾ, ਜੋ ਘਰ ਸੀਗੀ। ਕਹਿੰਦੀ ਮੰਮਾ ਵੀ ਪਹਿਲਾਂ ਤਾਂ ਪੋਚਾ ਲਗਾਉਂਦੀ ਸੀ, ਕਹਿੰਦੀ ਚਲੋ ਪੋਚਾ ਤੁਸੀਂ ਲਗਾ ਲਓ ਵੀ ਫਰਿੱਜ ਮੈਂ ਸਾਫ਼ ਕਰ ਦਿੰਦੀ ਹਾਂ। ਅਤੇ ਬੱਚਿਆਂ ਨੂੰ ਹੈ ਨਾ ਜੀਅ ਵੀ ਕਰਦਾ, ਬਾਕੀ ਬੱਚੇ ਲੱਗਦੇ ਵੀ ਨਹੀਂ ਹੈ ਨਾ ਜਿਹੜੇ ਇੱਦਾਂ ਦੀ ਕਲੀਨਿੰਗ ਵਾਲੇ ਕੰਮ ਹੁੰਦੇ ਨੇ। ਮੇਰੀਆਂ ਬੇਟੀਆਂ ਬਹੁਤ ਸਾਥ ਦਿੰਦੀਆਂ ਨੇ ਮੇਰਾ। ਸ਼ੌਂਕ ਹੀ ਹੁੰਦਾ ਨਾ ਇੱਕ ਤਰ੍ਹਾਂ ਦਾ, ਕੁੜੀਆਂ ਨੂੰ ਸ਼ੌਂਕ ਬਹੁਤ ਹੁੰਦਾ ਨਾ ਘਰ ਦੀ ਸਾਫ਼ ਸਫਾਈ ਰੱਖਣ ਦਾ, ਕਰਨ ਦਾ। ਅਤੇ ਆਪਾਂ ਵੀ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਸੀ। ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਸੀਗਾ ਜਦੋਂ ਮੈਂ ਛੋਟੀ ਹੁੰਦੀ ਸੀਗੀ ਘਰ ਨੂੰ ਲੈ ਕੇ, ਨਿੱਕੀਆਂ ਨਿੱਕੀਆਂ ਚੀਜ਼ਾਂ ਏ ਛੇੜੀ ਜਾਣੀਆਂ, ਕੁਛ ਨਾ ਕੁਛ ਕਰੀ ਜਾਣਾ ਸਾਰਾ ਦਿਨ। ਅਤੇ ਹਾਂਜੀ, ਬਸ ਇੱਥੇ ਮੈਂ ਮਸ਼ੀਨਾਂ ਚੱਕ ਕੇ ਤਾਂ ਪੋਚਾ ਲਗਾ ਤਾ ਸੀਗਾ ਅਤੇ ਮੈਂ ਕਿਹਾ ਆਪਾਂ ਅੱਗੋਂ ਵੀ ਚਲੋ ਪੋਚਾ ਲਗਾ ਹੀ ਦਈਏ। ਵੈਸੇ ਤਾਂ ਹੁਣ ਫਰਸ਼ ਧੋਣੇ ਵਾਲਾ ਮੈਨੂੰ ਕਾਫੀ ਟਾਈਮ ਹੋ ਗਿਆ ਇਹ ਧੋਇਆ ਨਹੀਂ ਹੈਗਾ। ਬਸ ਮੈਨੂੰ ਇੱਦਾਂ ਹੋ ਜਾਂਦਾ ਵੀ ਸਮਾਨ ਥੋੜ੍ਹਾ ਜਿਹਾ ਜ਼ਿਆਦਾ ਆ ਨਾ, ਵੀ ਚੱਕਣ ਧਰਨ 'ਚ ਬਹੁਤ ਜ਼ਿਆਦਾ ਮੁਸ਼ਕਿਲ ਜਿਹੀ ਹੋ ਜੂਗੀ। ਦੇਖਦੇ ਹਾਂ ਵੀ ਰਾਏ ਮੇਰੀ ਬਣ ਰਹੀ ਹੈ ਵੀ ਦੇਖਦੇ ਹਾਂ ਚੱਕ ਕੇ ਨਾ ਸਮਾਨ ਇੱਕ ਵਾਰੀ ਧੋ ਦਈਏ ਆਪਾਂ, ਸਾਫ਼ ਹੋ ਜੂ ਸਾਰਾ ਆਪਣਾ ਫਰਸ਼। ਹਾਂਜੀ, ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ, ਤਕਰੀਬਨ 2:15 ਹੋ ਗਏ ਸੀ। ਇੱਥੇ ਮੇਰੇ ਕੁਛ ਕੱਪੜੇ ਸੀਗੇ ਤੈਅ ਲਾਉਣੇ ਵਾਲੇ, ਮੈਂ ਉਹ ਵੀ ਲੈ ਕੇ ਬੈਠ ਗਈ ਸੀ। ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਵੀ ਤੈਅ ਲਗਾ ਦਈਏ। ਬਾਕੀ ਜੀ ਜਦੋਂ ਜ਼ਿਆਦਾ ਕੱਪੜੇ ਹੋਣ, ਮੈਂ ਇਹ ਟ੍ਰਿਕ ਯੂਜ਼ ਕਰਦੀ ਹਾਂ ਨਾ, ਜਦੋਂ ਜ਼ਿਆਦਾ ਕੱਪੜੇ ਹੋਣ ਯਾਨੀ ਕਿ ਅਲੱਗ-ਅਲੱਗ ਮੈਂ ਪਾਰਟੀਸ਼ਨ 'ਚ ਕੱਪੜੇ ਰੱਖ ਦਿੰਦੀ ਹਾਂ। ਜਿਵੇਂ ਕਿ ਬੱਚਿਆਂ ਦੇ ਅਲੱਗ ਕੱਢ ਦਿੰਦੀ ਹਾਂ, ਇਹਨਾਂ ਦੇ ਪਾਪਾ ਦੇ ਅਲੱਗ ਕੱਢ ਦਿੰਦੀ ਹਾਂ ਅਤੇ ਆਪਣੇ ਅਲੱਗ ਹੈ ਨਾ। ਉਹਦੇ ਨਾਲ ਹੁੰਦਾ ਕਿ ਜਦੋਂ ਆਪਣੇ ਜ਼ਿਆਦਾ ਕੱਪੜਿਆਂ ਦਾ ਢੇਰ ਜਿਹਾ ਪਿਆ ਹੋਵੇ ਅਤੇ ਜਦੋਂ ਆਪਾਂ ਨੂੰ ਸੈਕਸ਼ਨ ਵਾਈਜ਼ ਕਰ ਦਿੰਦੇ ਹਾਂ ਡਿਵਾਈਡ, ਤਾਂ ਆਪਾਂ ਨੂੰ ਕੱਪੜੇ ਜ਼ਿਆਦਾ ਨਹੀਂ ਲੱਗਦੇ ਹੈਗੇ ਅਤੇ ਬਾਕੀ ਆਪਾਂ ਨੂੰ ਲੱਭਣ 'ਚ ਵੀ ਆਸਾਨੀ ਆਉਂਦੀ ਹੈ। ਪਹਿਲਾਂ ਜਿਵੇਂ ਕਿ ਆਪਾਂ ਬੱਚਿਆਂ ਬੱਚਿਆਂ ਦੇ ਕੱਪੜੇ ਤੈਅ ਕਰ ਦਾਂਗੇ, ਫਿਰ ਆਪਣੇ ਜਾਂ ਫਿਰ ਇਹਨਾਂ ਦੇ ਪਾਪਾ ਦੇ, ਇੱਦਾਂ ਕਰਕੇ। ਅਤੇ ਹਾਂਜੀ, ਇੱਥੇ ਬਸ ਕੱਪੜਿਆਂ ਦੀ ਤੈਅ ਆਲਮੋਸਟ ਲੱਗ ਗਈ ਸੀ, ਬੱਚਿਆਂ ਦੇ ਕੱਪੜੇ ਲੱਗੀ ਹੋਈ ਸੀ ਮੈਂ ਤੈਅ ਕਰਨ। ਅੱਜ ਹਲੇ ਕੁਛ ਕੱਪੜੇ ਮੇਰੇ ਧੋਣ ਵਾਲੇ ਵੀ ਸੀਗੇ। ਮਾਰਨਿੰਗ ਦੇ ਟਾਈਮ ਮੇਰੇ ਤੋਂ ਮਸ਼ੀਨ ਨਹੀਂ ਲੱਗੀ ਹੈਗੀ, ਮੈਂ ਕਿਹਾ ਮੈਂ ਸ਼ਾਮ ਨੂੰ ਚਲੋ ਮਸ਼ੀਨ ਲਗਾ ਦਿੰਦੀ ਹਾਂ। ਵੈਸੇ ਹੀ ਸ਼ਾਮ ਨੂੰ ਸਬਜ਼ੀ ਵੀ ਬਣਾਉਣੀ ਸੀ ਕਰੇਲਿਆਂ ਦੀ। ਹਾਂਜੀ, ਕੱਪੜੇ ਵੀ ਕਾਫੀ ਹੋ ਰਹੇ ਸੀ ਧੋਣੇ ਵਾਲੇ। ਚਲੋ ਬੱਚਿਆਂ ਦੇ ਕੱਪੜੇ ਮੈਂ ਕਿਹਾ ਅੱਜ ਧੋ ਦੂੰਗੀ ਅਤੇ ਦੂਸਰੇ ਕੱਪੜੇ ਆਪਣੇ ਨੈਕਸਟ ਡੇ ਧੋ ਲਾਂਗੇ। ਯਾਨੀ ਕਿ ਬੈੱਡ ਸ਼ੀਟ ਵਗੈਰਾ ਉਤਾਰੀਆਂ ਸੀਗੀਆਂ, ਕੁਛ ਇਹਨਾਂ ਦੇ ਪਾਪਾ ਦੇ ਕੱਪੜੇ ਨੇਗੇ। ਬੱਚਿਆਂ ਦੇ ਕੱਪੜੇ ਜ਼ਿਆਦਾ ਹੋ ਜਾਂਦੇ ਕਿਉਂਕਿ ਬੱਚੇ ਉਤਾਰਦੇ ਨੇਗੇ ਹੈ ਨਾ। ਜਦੋਂ ਇੱਕ ਵਾਰੀ ਮਾੜੇ ਜਿਹੇ ਮੈਲੇ ਹੋ ਗਏ ਜਾਂ ਫਿਰ ਗਿੱਲੇ ਹੋ ਗਏ, Noor ਦੀ ਆਦਤ ਆ ਉਹ ਉਹਦੀ ਕੱਪੜੇ ਉਤਾਰ ਦਿੰਦੀ ਆ। ਅਤੇ ਹਾਂਜੀ, ਇੱਥੇ ਬਸ ਆਲਮੋਸਟ ਮੇਰੇ ਸਾਰੇ ਕੱਪੜੇ ਤੈਅ ਹੋ ਗਏ ਸੀ। ਬਾਕੀ ਜੀ ਮੈਂ ਤੈਅ ਕਰਕੇ ਇੱਦਾਂ ਰੱਖ ਦਿੰਦੀ, ਜਿਵੇਂ ਇਹਨਾਂ ਦੇ ਪਾਪਾ ਦੇ ਕੱਪੜੇ ਸੈੱਟ ਕਰ ਦਿੰਦੀ ਹਾਂ, ਬੱਚੇ ਆਪਣੀ ਅਲਮੀਰਾ ਦੇ ਵਿੱਚ ਕੱਪੜੇ ਆਪ ਸੈੱਟ ਕਰਦੇ ਆ। ਮੈਂ ਤੈਅ ਲਗਾ ਕੇ ਰੱਖਦੀ ਹਾਂ ਕਿਉਂਕਿ ਜਿਸ ਦਿਨ ਆਪਾਂ ਨੇ ਸਫਾਈ ਕਰੀ ਸੀਗੀ, ਯਾਨੀ ਕਿ ਗਰਮੀ ਵਾਲੇ ਕੱਪੜੇ ਆਪਾਂ ਨੇ ਸੈੱਟ ਕੀਤੇ ਸੀ, ਉਸ ਦਿਨ ਬੱਚਿਆਂ ਦੇ ਕੱਪੜੇ ਸੈੱਟ ਕਰਤੇ ਸੀ। ਹੁਣ ਇਹ ਆਪ ਹੀ ਆਪਣੇ ਕੱਪੜੇ ਸੈੱਟ ਕਰ ਦਿੰਦੇ ਨੇ ਅਲਮੀਰਾ ਦੇ ਵਿੱਚ। ਅਤੇ ਹਾਂਜੀ, ਇੱਥੇ ਆ ਗਈ ਸੀ ਮੈਂ ਮਸ਼ੀਨ ਕੋਲੇ, ਮੈਂ ਕਿਹਾ ਨਾਲ ਦੀ ਨਾਲ ਆਪਾਂ ਮਸ਼ੀਨ 'ਚ ਕੱਪੜੇ ਵੀ ਪਾ ਦਈਏ। ਕੱਪੜੇ ਵੀ ਇੱਥੇ ਦੇਖੋ ਆਪਣੇ ਬਹੁਤ ਸਾਰੇ ਹੋਏ ਪਏ ਸੀ। ਵੈਸੇ ਸ਼ਾਮ ਦੇ 5 ਵੱਜ ਗਏ ਸੀਗੇ, ਇੱਥੇ ਪਹਿਲਾਂ ਲਾਈਟ ਨਹੀਂ ਸੀਗੀ ਦਿਨ ਦੇ ਟਾਈਮ। ਲਾਈਟ ਦਾ ਵੀ ਹੁਣ ਕੱਟ ਲਗਾਉਣ ਲੱਗ ਗਏ ਕਿਉਂਕਿ ਫਸਲਾਂ ਦਾ ਟਾਈਮ ਆ ਜਿਹੜਾ ਹੋ ਗਿਆ।
ਜਾਣੀ ਕਿ ਕਣਕ ਵਗੈਰਾ ਵੱਢਦੇ ਆ ਹੈ ਨਾ, ਉਹਦੇ ਨਾਲ ਅੱਗ ਵਗੈਰਾ ਲੱਗਣ ਦਾ ਡਰ ਹੁੰਦਾ। ਚਲੋ ਜੀ, ਮਸ਼ੀਨ 'ਚ ਆਪਾਂ ਕੱਪੜੇ ਪਾ ਤੇ ਅਤੇ ਕੁਛ ਕੁ ਇੱਥੇ ਮੈਂ ਬੈੱਡ ਸ਼ੀਟ ਵਗੈਰਾ ਉਤਾਰੀਆਂ ਸੀ ਵੀ ਮੈਂ ਸੋਚਿਆ ਵੀ ਚਲੋ ਆਪਾਂ ਅਗਲੇ ਦਿਨ ਧੋ ਲਾਂਗੇ, ਇੰਨੇ ਕੁ ਕੱਪੜੇ ਚਲੋ ਧੋਤੇ ਜਾਣਗੇ। ਹਾਂਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ। ਕਿਚਨ 'ਚ ਵੀ ਥੋੜ੍ਹੀ ਜਿਹੀ ਚੱਕ ਧਰ ਜਿਹੀ ਕਰਨ ਵਾਲੀ ਹੋ ਰਹੀ ਸੀ, ਕਿਉਂਕਿ ਬਰਤਨ ਵੀ ਬਹੁਤ ਸਾਰੇ ਸੀ ਸਾਫ਼ ਕਰਨ ਵਾਲੇ। ਦੁਪਹਿਰ ਦੇ ਟਾਈਮ ਜਿਸ ਦਿਨ ਬੱਚੇ ਘਰ ਹੁੰਦੇ ਨੇਗੇ ਤਾਂ ਬਰਤਨ ਵੀ ਕਾਫੀ ਹੋ ਜਾਂਦੇ ਹੈਗੇ। ਅਤੇ ਨਾਲ ਹੀ ਜੀ ਇੱਥੇ ਮੈਂ ਮਸਾਲਾ ਕੱਟ ਲਿਆ ਸੀਗਾ ਆਪਣੇ ਕਰੇਲਿਆਂ ਦਾ, ਜੋ ਵੀ ਆਪਾਂ ਨੇ ਮਸਾਲਾ ਪਾਉਣਾ ਸੀਗਾ ਉਹ ਸਾਰਾ ਆਪਾਂ ਨੇ ਕੱਟ ਕਰ ਲਿਆ, ਜਿਵੇਂ ਕਿ ਲਸਣ, ਪਿਆਜ਼ ਅਤੇ ਜੋ ਵੀ ਕੱਚੇ ਬੀਜ ਹੁੰਦੇ ਨੇ ਆਪਣੇ ਕਰੇਲਿਆਂ ਦੇ, ਉਹ ਵੀ ਮੈਂ ਵਿੱਚ ਮਿਕਸਰ ਦੇ ਵਿੱਚ ਹੀ ਪਾ ਦਿੰਦੀ ਹਾਂ। ਅਤੇ ਬਾਕੀ ਜੀ ਇੱਥੇ ਦੁੱਧ ਦਾ ਵੀ ਸਾਂਭਣ ਵਾਲਾ ਪਿਆ ਸੀ, ਦੁੱਧ ਵਾਲੇ ਭਾਂਡੇ ਮੈਂ ਖਾਲੀ ਕਰ ਦੂੰ, ਕਿਉਂਕਿ ਜਦੋਂ ਭਾਂਡੇ ਸਾਫ਼ ਕਰਨ ਲੱਗੀ ਤਾਂ ਨਾਲ ਹੀ ਸਾਰੇ ਭਾਂਡੇ ਇਕੱਠੇ ਸਾਫ਼ ਹੋ ਜਾਣਗੇ। ਅਤੇ ਹਾਂਜੀ, ਕਰੇਲਿਆਂ ਨੂੰ ਮੈਂ ਪਹਿਲਾਂ ਹੀ ਛਿੱਲ ਕੇ ਧੁੱਪੇ ਰੱਖ ਆਈ ਸੀਗੀ ਨਮਕ ਲਾ ਕੇ ਉਹਨਾਂ 'ਤੇ, ਜਿਹਦੇ ਨਾਲ ਉਹਨਾਂ ਦੀ ਕੁੜੱਤਣ ਨਹੀਂ ਰਹਿੰਦੀ ਹੈਗੀ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਮਸਾਲਾ ਚੌਪ ਕਰਨ, ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਜੇਕਰ ਤੁਹਾਨੂੰ ਵੀ ਕਰੇਲੇ ਬਣਾਉਣ 'ਚ ਔਖੇ ਲੱਗਦੇ ਨੇ ਹੈ ਨਾ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖੋ, ਕਰੇਲੇ ਬਹੁਤ ਵਧੀਆ ਬਣਦੇ ਨੇ। ਬਾਕੀ ਜੀ ਕੌੜੇ ਵੀ ਨਹੀਂ ਬਣਦੇ ਹੈਗੇ। ਮੈਂ ਹਮੇਸ਼ਾ ਇਸ ਤਰੀਕੇ ਨਾਲ ਬਣਾਉਂਦੀ ਹਾਂ, ਬੱਚੇ ਹਮੇਸ਼ਾ ਖੁਸ਼ ਹੋ ਕੇ ਜਿਹੜੇ ਕਰੇਲੇ ਨੇ ਖਾਂਦੇ ਨੇ। ਹਾਂਜੀ, ਇੱਥੇ ਆਪਣਾ ਮਸਾਲਾ ਸਾਰਾ ਚੌਪ ਹੋ ਗਿਆ ਸੀ। ਇਹ ਵਾਲੇ ਕਰੇਲੇ ਦੇਖੋ ਮੈਂ ਧੁੱਪੋਂ ਲਿਆ ਕੇ ਧੁੱਪੇ ਰੱਖੇ ਹੋਏ ਸੀ, ਉੱਥੋਂ ਲਿਆ ਕੇ ਮੈਂ ਧੋ ਕੇ ਇਹਨਾਂ ਨੂੰ ਟੋਕਰੀ ਦੇ ਵਿੱਚ ਰੱਖਤਾ ਸੀ ਤਾਂ ਕਿ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੜ ਜਾਵੇ। ਅਤੇ ਇੱਧਰ ਜੀ ਫਰਾਈ ਪੈਨ ਰੱਖ ਲਿਆ ਆਪਾਂ ਨੇ ਮਸਾਲਾ ਭੁੰਨਣ ਲਈ, ਉਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਅਤੇ ਇੱਥੇ ਮੈਂ ਹਿੰਗ ਪਾਉਣੀ ਭੁੱਲ ਗਈ ਸੀ, ਫਿਰ ਮੈਂ ਮਸਾਲਾ ਪਾਉਣ ਤੋਂ ਬਾਅਦ ਬਾਅਦ ਵਿੱਚ ਸਾਈਡ 'ਤੇ ਪਾਉਂਗੀ ਹਿੰਗ, ਕਿਉਂਕਿ ਮੈਂ ਦਾਲ ਸਬਜ਼ੀ ਦੇ ਵਿੱਚ ਹਮੇਸ਼ਾ ਹੀ ਹਿੰਗ ਪਾਉਂਦੀ ਹਾਂ ਪੇਟ ਦਰਦ ਲਈ ਹੈ ਨਾ, ਬਹੁਤ ਵਧੀਆ ਚੀਜ਼ ਹੈਗੀ। ਅਤੇ ਹਾਂਜੀ, ਇੱਥੇ ਦੇਖੋ ਮਸਾਲਾ ਆਪਾਂ ਨੇ ਇੰਨਾ ਕੁ ਬਰੀਕ ਰੱਖਣਾ, ਨਾ ਹੀ ਜ਼ਿਆਦਾ ਬਰੀਕ ਅਤੇ ਨਾ ਹੀ ਜ਼ਿਆਦਾ ਮੋਟਾ ਹੋਵੇ ਹੈ ਨਾ। ਅਤੇ ਬਾਕੀ ਜਦੋਂ ਪੱਕਦਾ ਉਹਦੇ ਨਾਲ ਆਪ ਹੀ ਸਾਰਾ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਭੁੰਨਿਆ ਜਾਂਦਾ ਹੈਗਾ, ਮੈਸ਼ ਹੋ ਜਾਂਦਾ ਬਿਲਕੁਲ ਹੀ। ਅਤੇ ਇੱਥੇ ਮੇਰੇ ਕੋਲੇ ਅੱਜ ਮੈਂ ਲਸਣ ਪਾਇਆ, ਲਸਣ ਪਾਈ ਸੀ, ਅਦਰਕ ਨਹੀਂ ਸੀ ਪਾਈ ਹੈਗੀ, ਕਿਉਂਕਿ ਅਦਰਕ ਮੇਰੇ ਕੋਲ ਹੈ ਨਹੀਂ ਸੀ। ਬਾਕੀ ਜੀ ਜਿੰਨਾ ਕੁ ਵੀ ਆਪਾਂ ਹੈ ਨਾ ਮਸਾਲਾ ਹੁੰਦਾ ਆਪਣੇ ਕੋਲੇ, ਮੈਂ ਉਨੀ ਕੁ ਚੀਜ਼ ਨਾਲ ਹੀ ਬਣਾਉਂਦੀ ਹਾਂ। ਮੈਨੂੰ ਇਹ ਨਹੀਂ ਹੁੰਦਾ ਵੀ ਇਹ ਚੀਜ਼ ਨਹੀਂ ਹੈਗੀ ਮੈਂ ਨਾ ਬਣਾਵਾਂ। ਅਤੇ ਹਾਂਜੀ, ਬਸ ਆਪਾਂ ਮਸਾਲਾ ਹੀ ਚੰਗੀ ਤਰ੍ਹਾਂ ਐਨ ਭੁੰਨ ਲਾਂਗੇ। ਬਸ ਤੁਸੀਂ ਨਾਲ ਨਾਲ ਗੈਸ ਕੜਛੀ ਚਲਾਉਂਦੇ ਰਹੋ ਕਿਉਂਕਿ ਨੀਚੇ ਨਾ ਲੱਗੇ, ਨਹੀਂ ਤਾਂ ਮਸਾਲਾ ਨੀਚੇ ਲੱਗ ਜਾਂਦਾ। ਅਤੇ ਹਾਂਜੀ, ਮਸਾਲਾ ਰੱਖਤਾ ਸੀ ਆਪਾਂ ਨੇ ਭੁੰਨਣਾ। ਅਤੇ ਇੱਧਰ ਮੈਂ ਲੱਗ ਗਈ ਸੀਗੀ ਟਮਾਟਰ ਕੱਟਣ, ਤਿੰਨ ਟਮਾਟਰ ਪਾਵਾਂਗੇ। ਇੱਥੇ ਮੈਂ ਹਰੀ ਮਿਰਚ ਨਹੀਂ ਪਾਉਂਦੀ ਕਿਉਂਕਿ Noor ਨੂੰ ਹਰੀ ਮਿਰਚ ਪਸੰਦ ਨਹੀਂ ਹੈਗੀ, ਉਹ ਹਮੇਸ਼ਾ ਕੱਢ ਕੱਢ ਕੇ ਸਿੱਟ ਦਿੰਦੀ। ਕੌੜੀ ਤਾਂ ਨਹੀਂ ਹੁੰਦੀ ਹੈਗੀ, ਮੈਂ ਹਮੇਸ਼ਾ ਮਿਰਚ ਉਹੀ ਲਿਆ ਕੇ ਰੱਖਦੀ ਜਿਹੜੀ ਘੱਟ ਕੌੜੀਆਂ ਹੋਣ, ਯਾਨੀ ਕਿ ਬੱਚੇ ਖਾ ਲੈਣ, ਪਰ ਉਹਨੂੰ ਇੱਦਾਂ ਹੁੰਦਾ ਵੀ ਹਰੀ ਮਿਰਚ ਆ ਤਾਂ ਕੌੜੀ ਹੋਊਗੀ। ਅਤੇ ਹਾਂਜੀ, ਬਸ ਇੱਧਰ ਆਪਾਂ ਟਮਾਟਰ ਕੱਟ ਕਰ ਲਾਂਗੇ। ਤੁਸੀਂ ਚੌਪ ਵੀ ਕਰ ਸਕਦੇ ਹੋ, ਇੱਦਾਂ ਕੱਟ ਵੀ ਸਕਦੇ ਹੋ। ਜਦੋਂ ਮਸਾਲਾ ਹਾਫ ਫਰਾਈ ਹੋ ਗਿਆ, ਫਿਰ ਉਹਦੇ ਵਿੱਚ ਮੈਂ ਟਮਾਟਰ ਪਾਉਂਗੀ ਬਾਅਦ ਦੇ ਵਿੱਚ, ਜਿਹਦੇ ਨਾਲ ਟਮਾਟਰ ਨੇ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਜਾਣਗੇ।
ਤੇ ਲਓ ਜੀ, ਮਸਾਲਾ ਆਪਣਾ ਹਾਫ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਪਾ ਕੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰਾਂਗੇ ਤੇ ਕੜਛੀ ਨਾਲ ਚਲਾਉਂਦੇ ਰਹਾਂਗੇ। ਗੈਸ ਇੱਥੇ ਮੈਂ ਥੋੜ੍ਹਾ ਜਿਹਾ ਸਿਮ ਕਰਤਾ ਸੀ, ਜ਼ਿਆਦਾ ਤੇਜ਼ ਗੈਸ ਨਾਲ ਮਸਾਲਾ ਜਿਹੜਾ ਨੀਚੇ ਜੇ ਲੱਗਣ ਦਾ ਡਰ ਰਹਿੰਦਾ, ਮੱਚਣ ਜੇ ਦਾ ਡਰ ਰਹਿੰਦਾ ਹੈਗਾ। ਤੇ ਨਾਲ ਨਾਲ ਜੀ ਇੱਥੇ ਮੈਂ ਬਰਤਨ ਵਗੈਰਾ ਵੀ ਸਾਫ਼ ਕਰ ਰਹੀ ਸੀ। ਜਦੋਂ ਮੈਂ ਕਿਚਨ 'ਚ ਹੋਵਾਂ ਤਾਂ ਨਾਲ ਨਾਲ ਮੈਂ ਸਾਰੇ ਕੰਮ ਨੇ ਜਿਹੜੇ ਕਰਦੀ ਜਾਂਦੀ ਹਾਂ। ਤੇ ਲਓ ਜੀ, ਮਸਾਲਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਆਪਾਂ ਹੱਥ ਮਾਰ ਕੇ, ਕੜਛੀ ਮਾਰ ਕੇ ਜਿਹੜੇ ਟਮਾਟਰ ਨੇ ਉਹ ਵੀ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ ਵਿੱਚ। ਹਾਂਜੀ, ਕਰੇਲੇ ਬਹੁਤ ਯਾਨੀ ਕਿ ਟੇਸਟੀ ਬਣੇ ਸੀਗੇ, ਬਹੁਤ ਜ਼ਿਆਦਾ ਬੱਚਿਆਂ ਨੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਧੇ। ਤੁਸੀਂ ਵੀ ਇਸ ਤਰੀਕੇ ਨਾਲ ਕਰੇਲੇ ਬਣਾ ਕੇ ਦੇਖਿਓ, ਨਾ ਤਾਂ ਬਿਲਕੁਲ ਕੌੜੇ ਬਣਨਗੇ ਤੇ ਬਾਕੀ ਜੀ ਸਵਾਦ ਵੀ ਬਹੁਤ ਜ਼ਿਆਦਾ ਲੱਗਦੇ ਆ। ਹਾਂਜੀ, ਇੱਥੇ ਮੈਂ ਪਾਤਾ ਸੀ ਨਮਕ, ਮਿਰਚ ਤੇ ਹਲਦੀ, ਤਿੰਨੋਂ ਚੀਜ਼ਾਂ, ਗਰਮ ਮਸਾਲਾ ਵੀ ਨਹੀਂ ਪਾਇਆ ਸੀਗਾ ਮੈਂ। ਤਿੰਨੋਂ ਚੀਜ਼ਾਂ ਪਾ ਕੇ ਤੁਸੀਂ ਟੇਸਟ ਅਕੋਰਡਿੰਗ ਪਾ ਲਿਓ। ਮੈਂ ਹਮੇਸ਼ਾ ਹੀ ਥੋੜ੍ਹਾ ਥੋੜ੍ਹਾ ਕਰਕੇ ਪਾਉਣੀ ਹੁੰਦੀ ਆ, ਮੈਂ ਇਕੱਠਾ ਨਹੀਂ ਯਾਨੀ ਕਿ ਚਮਚੇ ਭਰ ਭਰ ਕੇ ਪਾਉਂਦੀ ਹੁੰਦੀ, ਯਾਨੀ ਕਿ ਮੈਂ ਥੋੜ੍ਹੇ ਥੋੜ੍ਹੇ ਪਾ ਕੇ ਦੇ ਹਿਸਾਬ ਨਾਲ ਪਾ ਲੈਂਦੀ ਅੰਦਾਜ਼ੇ ਜਿਹੇ ਨਾਲ। ਤੇ ਹਾਂਜੀ, ਨਮਕ, ਮਿਰਚ, ਹਲਦੀ ਪਾਉਣ ਤੋਂ ਬਾਅਦ ਆਪਾਂ ਤੇ ਦੁਬਾਰੇ ਕੜਛੀ ਮਾਰ ਦੇਣੀ ਆ ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਵੇ ਆਪਣਾ। ਤੇ ਗੈਸ ਨੂੰ ਜੀ ਤੁਸੀਂ ਯਾਨੀ ਕਿ ਸਿਮ ਰੱਖਿਓ, ਜ਼ਿਆਦਾ ਤੇਜ਼ ਗੈਸ ਨਾ ਕਰਿਓ। ਤੇ ਲਓ ਜੀ, ਮਸਾਲਾ ਵੀ ਆਪਣਾ ਬਿਲਕੁਲ, ਹਲਦੀ ਵਗੈਰਾ ਵੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਭੁੰਨੀ ਗਈ। ਜਦੋਂ ਰੰਗਤ ਆ ਜੇ ਨਾ ਹਲਦੀ ਦੀ ਪੂਰੀ ਵਧੀਆ, ਫਿਰ ਪਤਾ ਲੱਗ ਜਾਂਦਾ ਵੀ ਹਾਂਜੀ ਮਸਾਲਾ ਆਪਣਾ ਭੁੰਨਿਆ ਗਿਆ। ਤੇ ਜੀ ਕਰੇਲਿਆਂ ਦਾ ਪਾਣੀ ਵੀ ਉੱਧਰ ਆਪਣਾ ਬਿਲਕੁਲ ਉੱਧਰ ਨੁੱਚੜ ਗਿਆ ਸੀ। ਤੇ ਨਾਲ ਹੀ ਬਸ ਮੈਂ ਯਾਨੀ ਕਿ ਕੜਾਹੀ ਰੱਖ ਕੇ ਆਪਾਂ ਕਰੇਲੇ ਨੇ ਜਿਹੜੇ ਉਹ ਫਰਾਈ ਕਰਾਂਗੇ, ਕਿਉਂਕਿ ਮਸਾਲਾ ਭੁੰਨਣ ਦਾ ਕਾਰਨ ਇਹ ਹੁੰਦਾ ਪਹਿਲਾਂ ਤਾਂ ਕਿ ਮਸਾਲਾ ਜਿਹੜਾ ਠੰਡਾ ਹੋ ਜਾਵੇ, ਨਹੀਂ ਤਾਂ ਭਰਨ ਵੇਲੇ ਖਿਆਈ ਹੁੰਦੀ ਹੈਗੀ, ਫਿਰ ਆਪਣੇ ਹੱਥ ਮੱਚਣਗੇ ਨਹੀਂ ਤਾਂ। ਤੇ ਹਾਂਜੀ, ਮਸਾਲਾ ਆਪਾਂ ਨੇ ਸਾਈਡ 'ਤੇ ਉਤਾਰਤਾ। ਹੁਣ ਆਪਾਂ ਰੱਖਾਂਗੇ ਜੀ ਕੜਾਹੀ, ਉਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਤੇਲ ਜ਼ਿਆਦਾ ਨਾ ਪਾਇਓ, ਇਹ ਨਹੀਂ ਹੁੰਦਾ ਆਪਾਂ ਨੂੰ ਬਿਲਕੁਲ ਹੀ ਕਰੇਲੇ ਡੁਬੋਣੇ ਨੇ, ਆਪਾਂ ਥੋੜ੍ਹੇ ਤੇਲ ਦੇ ਵਿੱਚ ਵੀ ਜਿਹੜੇ ਕਰੇਲੇ ਨੇ ਬਹੁਤ ਵਧੀਆ ਬਣਾ ਸਕਦੇ ਆਂਗੇ। ਕੋਈ ਇਹ ਨਹੀਂ ਹੈਗਾ ਆਪਾਂ ਨੂੰ ਵੀ ਅੱਧਾ ਕਿੱਲੋ ਜਾਂ ਪੌਣੇ ਕਿੱਲੋ ਬੋਤਲ ਹੀ ਚਾਹੀਦੀ ਹੈਗੀ, ਫੇਰ ਹੀ ਆਪਣੇ ਕਰੇਲੇ ਬਣਨਗੇ। ਤੇ ਲਓ ਜੀ, ਤੇਲ ਆਪਾਂ ਕਰ ਲਾਂਗੇ ਗਰਮ। ਤੇ ਇਹਦੇ ਦੇਖੋ ਕਰੇਲੇ ਵੀ ਜੀ ਆਪਣੇ ਬਿਲਕੁਲ ਤਿਆਰ ਨੇ। ਆਪਾਂ ਥੋੜ੍ਹੇ ਥੋੜ੍ਹੇ ਕਰਕੇ ਕਰੇਲੇ ਪਾਵਾਂਗੇ, ਤਕਰੀਬਨ ਮੈਂ 2 ਜਾਂ 3 ਵਾਰੀਆਂ ਦੇ ਵਿੱਚ ਜਿਹੜੇ ਕਰੇਲੇ ਦੇ ਵਿੱਚ ਫਰਾਈ ਕਰੂੰਗੀ, ਕਿਉਂਕਿ ਜਦੋਂ ਇਕੱਠੇ ਪਾ ਦਾਂਗੇ ਤਾਂ ਉਹ ਸਹੀ ਤਰੀਕੇ ਨਾਲ ਨਹੀਂ ਰੜਦੇ ਹੈਗੇ, ਬਾਕੀ ਕੋਈ ਪਾਸਾ ਕੱਚਾ ਰਹਿ ਜਾਂਦਾ, ਕੋਈ ਪੱਕ ਜਾਂਦਾ। ਇਹ ਤੁਸੀਂ ਨੇ ਫੁੱਲ ਫਰਾਈ ਨਹੀਂ ਕਰਨੇ, ਹਾਫ ਫਰਾਈ ਕਰੇਲੇ ਕਰਨੇ ਹੈਗੇ ਇੱਦਾਂ। ਇਹਨਾਂ ਨੂੰ ਇੱਦਾਂ ਹਾਫ ਫਰਾਈ ਕਰਕੇ ਜਦੋਂ ਆਪਾਂ ਮਸਾਲਾ ਭਰਾਂਗੇ ਬਾਅਦ ਵਿੱਚ ਆਪਾਂ ਫੁੱਲ ਫਰਾਈ ਕਰਾਂਗੇ, ਯਾਨੀ ਕਿ ਉਦੋਂ ਵੀ ਯਾਨੀ ਕਿ ਮਸਾਲਾ ਭਰਿਆ ਹੋਊਗਾ ਤੇ ਮਸਾਲਾ ਇੱਦਾਂ ਨਹੀਂ ਹੋਊਗਾ ਜਦੋਂ ਆਪਾਂ ਫਰਾਈ ਕਰਾਂਗੇ ਵੀ ਸਾਰਾ ਮਸਾਲਾ ਬਾਹਰ ਨਿਕਲੂਗਾ। ਆਪਾਂ ਨੂੰ ਹੌਲੀ ਹੌਲੀ ਜੇ ਇੱਦਾਂ ਬਸ ਕਰੇਲੇ ਵਿੱਚ ਰੱਖ ਕੇ ਫਰਾਈ ਕਰ ਲਾਂਗੇ, ਕਿਉਂਕਿ ਜਦੋਂ ਆਪਣੇ ਹਾਫ ਫਰਾਈ ਕਰੇਲੇ ਅੰਦਰੋਂ ਬਾਹਰੋਂ ਸਾਰੇ ਵਧੀਆ ਭੁੰਨੇ ਹੋਣਗੇ।
ਹਾਂਜੀ, ਇੱਥੇ ਬਸ ਕਰੇਲੇ ਆਪਣੇ ਹਾਫ ਫਰਾਈ ਹੋ ਗਏ ਸੀ। ਜਿੰਨੇ ਕਰੇਲੇ ਫਰਾਈ ਹੋਈ ਗਏ, ਮੈਂ ਉਸ ਹਿਸਾਬ ਨਾਲ ਸਾਰੇ ਭਰ ਭਰ ਕੇ ਇੱਦਾਂ ਰੱਖੀ ਗਈ। ਅਤੇ ਦੇਖੋ ਜੀ, ਬਣੇ ਹੋਏ ਕਰੇਲੇ ਤੁਹਾਨੂੰ ਕਿੰਨੇ ਵਧੀਆ ਲੱਗ ਰਹੇ ਹੋਣਗੇ। ਅਤੇ ਬਾਕੀ ਜੀ ਇਹ ਹਲੇ ਹਾਫ ਹੋਏ ਨੇ, ਜਦੋਂ ਆਪਾਂ ਫੁੱਲ ਫਰਾਈ ਕਰੇ ਉਦੋਂ ਵੀ ਇੱਕ ਵਾਰੀ ਸੇਕ ਇਹਨਾਂ ਨੂੰ ਲੱਗੂਗਾ। ਅਤੇ ਦੂਸਰਾ ਰਾਊਂਡ ਸੀਗਾ ਜਦੋਂ ਮੈਂ ਕਰੇਲੇ ਤਲਨੇ ਪਏ ਸੀ, ਨਾਲ ਦੀ ਨਾਲ ਮੈਂ ਭਰ ਭਰ ਕੇ ਰੱਖੀ ਜਾਊਂਗੀ, ਯਾਨੀ ਕਿ ਉੱਪਰ ਧਾਗਾ ਲਪੇਟੂੰਗੀ ਹੁਣ ਮੈਂ ਇਹਨਾਂ ਦੇ ਉੱਪਰ, ਤਾਂ ਕਿ ਜਿਹੜਾ ਮਸਾਲਾ ਗਾ ਉਹ ਨਾ ਨਿਕਲੇ। ਕਈ ਭੈਣਾਂ ਉੱਪਰ ਬੇਸਣ ਵੀ ਲਗਾ ਦਿੰਦੀਆਂ ਨੇ, ਯਾਨੀ ਕਿ ਜਿਹੜਾ ਜੋੜ ਹੁੰਦਾ, ਪਰ ਬੇਸਣ ਜਦੋਂ ਆਪਾਂ ਲਗਾ ਦਿੰਦੇ ਉਹ ਨੀਚੋਂ ਨਾ ਕੱਚੇ ਰਹਿ ਜਾਂਦੇ ਨੇਗੇ ਕਰੇਲੇ ਉੱਥੋਂ। ਅਤੇ ਮੈਂ ਹਮੇਸ਼ਾ ਹੀ ਇੱਦਾਂ ਹੀ ਧਾਗਾ ਲਪੇਟ ਕੇ ਬਣਾਉਂਦੀ ਹਾਂ, ਹਰ ਇੱਕ ਦਾ ਤਰੀਕਾ ਜਿਹੜਾ ਅਲੱਗ-ਅਲੱਗ ਹੁੰਦਾ। ਅਤੇ ਹਾਂਜੀ, ਜੇਕਰ ਤੁਹਾਨੂੰ ਮੇਰੀ ਇਹ ਵਾਲੀ ਰੈਸਪੀ ਕਰੇਲੇ ਬਣਾਉਣ ਦਾ ਤਰੀਕਾ ਤੁਹਾਨੂੰ ਮੇਰਾ ਵਧੀਆ ਲੱਗਿਆ ਹੋਇਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਲਓ ਜੀ, ਕਰੇਲੇ ਆਪਾਂ ਨੇ ਸਾਰੇ ਫਰਾਈ ਕਰਕੇ ਭਰ ਕੇ ਆਪਾਂ ਉਹਨਾਂ 'ਤੇ ਧਾਗੇ ਲਪੇਟ ਕੇ ਇੱਧਰ ਰੱਖਤੇ ਸੀਗੇ ਮੈਂ ਸਾਈਡ 'ਤੇ। ਤਕਰੀਬਨ ਮੇਰੇ ਹੁਣ 3 ਕੁ ਕਰੇਲੇ ਹੋਰ ਰਹਿ ਗਏ ਸੀ, ਇਹ ਵੀ ਫਰਾਈ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਦੁਬਾਰੇ ਤੋਂ ਦੂਸਰੀ ਵਾਰ ਯਾਨੀ ਕਿ ਫਰਾਈ ਕਰ ਲਾਂਗੇ। ਯਾਨੀ ਕਿ ਆਰਾਮ ਨਾਲ ਕਰਿਓ ਤੁਸੀਂ, ਬਿਲਕੁਲ ਵੀ ਕਾਹਲੀ ਨਾ ਕਰਿਓ। ਜਦੋਂ ਵੀ ਆਪਾਂ ਤੁਸੀਂ ਪਲਟਣਾ ਗਾ ਨਾ, ਕਈ ਵਾਰੀ ਤੇਲ ਦਾ ਛਿੱਟਾ ਵਗੈਰਾ ਪੈਣ ਦਾ ਡਰ ਰਹਿੰਦਾ ਗਾ। ਹਾਂਜੀ, ਇੱਥੇ ਕਰੇਲੇ ਆਪਣੇ ਬਸ ਸਾਰੇ ਭਰੇ ਗਏ ਸੀਗੇ ਅਤੇ ਇੱਥੇ ਮੈਂ ਦੁਬਾਰੇ ਤੋਂ ਤੇਲ ਦੇ ਵਿੱਚ ਪਾਉਣ ਲੱਗ ਗਈ ਸੀ ਇਹਨਾਂ ਨੂੰ, ਤਾਂ ਕਿ ਇਹ ਚੰਗੀ ਤਰ੍ਹਾਂ ਭੁੰਨੇ ਜਾਣ, ਚੰਗੀ ਤਰ੍ਹਾਂ ਫਰਾਈ ਹੋ ਜਾਣ। ਅਤੇ ਹਾਂਜੀ, ਬਸ ਕੁਛ ਮਸਾਲਾ ਮੈਂ ਜ਼ਿਆਦਾ ਬਣਾਇਆ ਸੀ ਕਿਉਂਕਿ ਬੱਚੇ ਖੁਸ਼ ਹੋ ਕੇ ਜਿਹੜਾ ਮਸਾਲਾ ਗੇ ਅਲੱਗ ਤੋਂ ਰੱਖਦੇ ਨੇਗੇ, ਅਲੱਗ ਤੋਂ ਨਾਲ ਰੋਟੀ 'ਤੇ ਲੈ ਕੇ ਖਾਂਦੇ ਨੇਗੇ। ਹਾਂਜੀ, ਜੇਕਰ ਤੁਹਾਨੂੰ ਵੀ ਬੱਚਿਆਂ ਨੂੰ ਯਾਨੀ ਕਿ ਕਰੇਲੇ ਇੱਦਾਂ ਬਣੇ ਹੋਏ ਨਹੀਂ ਵਧੀਆ ਲੱਗਦੇ ਤਾਂ ਤੁਸੀਂ ਇੱਦਾਂ ਇਸ ਤਰੀਕੇ ਨਾਲ ਯਾਨੀ ਬਣਾ ਕੇ ਦੇਖਿਓ, ਬਹੁਤ ਵਧੀਆ ਬਣਨਗੇ, ਕੌੜੇ ਵੀ ਨਹੀਂ ਬਣਦੇ ਹੈਗੇ। ਬਾਕੀ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਕਰੇਲੇ ਖਾ ਰਹੇ ਹੈਗੇ, ਯਾਨੀ ਕਿ ਕੌੜੇ। ਅਤੇ ਬਹੁਤ ਵਧੀਆ ਤਰੀਕਾ ਇੱਦਾਂ ਬਣਾਉਣ ਦਾ, ਬੱਚਿਆਂ ਨੇ ਬਹੁਤ ਸਾਡੇ ਖੁਸ਼ ਹੋ ਕੇ ਖਾਧੇ ਜਾਣੀ। ਅਤੇ ਲਓ ਜੀ, ਆਪਣੇ ਆਲਮੋਸਟ ਸਾਰੇ ਤਲੇ ਗਏ ਸੀ, ਅਖੀਰਲੇ 3 ਰਹਿ ਗਏ ਸੀ ਕਰੇਲੇ ਆਪਾਂ ਨੂੰ, ਇਹਨਾਂ ਨੂੰ ਵੀ ਆਪਾਂ ਇੱਦਾਂ ਹੀ ਫਰਾਈ ਕਰ ਦਾਂਗੇ। ਅਤੇ ਹਾਂਜੀ, ਦੇਖੋ ਜਿੰਨਾ ਤੇਲ ਮੈਂ ਪਾਇਆ ਸੀ, ਮੈਂ ਓਨੇ ਦੇ ਵਿੱਚ ਹੀ ਸਾਰੇ ਕਰੇਲੇ ਨੇ ਜਿਹੜੇ ਬਣਾਏ ਨੇਗੇ। ਅਤੇ ਹਾਂਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਜੇਕਰ ਨਹੀਂ ਕੀਤਾ ਹੈਗਾ। ਅਤੇ ਹਾਂਜੀ, ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।